ਭਾਰਤ ਗੌਰਵ ਵੱਲੋਂ ਧੀਆਂ ਨੂੰ ਸਤਿਕਾਰ ਦਿੰਦਿਆਂ ਧੀਆਂ ਦੀ ਲੋਹੜੀ ਸਮਾਗਮ 10 ਜਨਵਰੀ ਦਿਨ ਬੁੱਧਵਾਰ ਨੂੰ ਦੁਸਹਿਰਾ ਗਰਾਊਂਡ, ਹਦੀਆਬਾਦ, ਫਗਵਾੜਾ ਵਿਖੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੇ ਆਸ਼ੂ ਸਾਂਪਲਾ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਇਸ ਸਮਾਗਮ ਨੂੰ ਲੈ ਕੇ ਜਿੱਥੇ ਕਿ ਭਾਜਪਾ ਵਰਕਰਾਂ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ, ਉੱਥੇ ਹੀ ਇਸ ਸਮਾਗਮ ਨੂੰ ਚਾਰ ਚੰਨ ਲਗਾਉਣ ਲਈ ਉੱਚ ਕੋਟੀ ਦੇ ਕਲਾਕਾਰ, ਜਿਨ੍ਹਾਂ ਵਿੱਚ ਮਾਸਟਰ ਸਲੀਮ, ਬਲਰਾਜ ਬਿਲਗਾ, ਮੰਗੀ ਮਾਲ ਅਤੇ ਬੂਟਾ ਮੁਹੰਮਦ ਤੋਂ ਇਲਾਵਾ ਹੋਰ ਕਲਾਕਾਰ ਵੀ ਪਹੁੰਚ ਰਹੇ ਨੇ। ਉੱਥੇ ਹੀ ਧੀਆਂ ਦੀ ਲੋਹੜੀ ਪਾਉਣ ਸੰਬੰਧੀ ਕਰਵਾਏ ਜਾ ਰਹੇ ਸਮਾਗਮ ਲਈ ਵਿਜੇ ਸਾਂਪਲਾ ਤੇ ਆਸ਼ੂ ਸਾਂਪਲਾ ਨੂੰ ਵੀ ਉਹਨਾਂ ਮੁਬਾਰਕਬਾਦ ਦਿੰਦਿਆਂ ਸਮੂਹ ਫਗਵਾੜਾ ਵਾਸੀਆਂ ਨੂੰ ਇਸ ਸਮਾਗਮ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਭਾਰਤ ਗੌਰਵ ਦੇ ਵੱਲੋਂ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ 10 ਤਰੀਕ ਨੂੰ ਫਗਵਾੜਾ ਦੇ ਵਿੱਚ ਦੁਸਹਿਰਾ ਗਰਾਊਂਡ, ਹਦੀਆਬਾਦ ਚੌਂਕ ਦੇ ਵਿੱਚ। ਇਹਦੀ ਸਰਪ੍ਰਸਤੀ ਕਰ ਰਹੇ ਨੇ ਜੀ ਵਿਜੇ ਸਾਂਪਲਾ, ਕੇਂਦਰੀ ਮੰਤਰੀ, ਚੇਅਰਮੈਨ ਸਾਹਿਬ, ਆਸ਼ੂ ਸਾਂਪਲਾ ਜੀ, ਮਨਜੀਤ ਭਾਜੀ ਫਰਾਂਸ ਤੋਂ, ਯੂਕੇ ਤੋਂ ਜਿੰਦਰ ਹੇਰ ਸਾਹਿਬ। ਇਹਨਾਂ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਮੁਬਾਰਕਬਾਦ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਦਾਂ ਦੇ ਉਪਰਾਲੇ ਹੁੰਦੇ ਰਹਿਣ। ਧੀਆਂ ਦੀ ਲੋਹੜੀ ਸਭ ਨੂੰ ਮੁਬਾਰਕ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਲਰਾਜ। ਮੇਰੇ ਬਹੁਤ ਹੀ ਰਿਸਪੈਕਟਡ ਆਦਰਨੀਯ ਵਿਜੇ ਸਾਂਪਲਾ ਜੀ ਤੇ ਆਸ਼ੂ ਸਾਂਪਲਾ ਜੀ, ਉਹਨਾਂ ਵੱਲੋਂ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ ਜਾ ਰਿਹਾ ਜੀ ਧੀਆਂ ਦੇ ਹੱਕ ਦੇ ਵਿੱਚ, ਧੀਆਂ ਦੇ ਲਈ। ਫਗਵਾੜਾ ਹਦੀਆਬਾਦ ਦੇ ਵਿੱਚ 10 ਤਰੀਕ ਨੂੰ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ, ਇੱਕ ਬਹੁਤ ਨੇਕ ਉਪਰਾਲਾ। ਇਸ ਨੇਕ ਉਪਰਾਲੇ ਦੇ ਵਿੱਚ ਜਿੱਥੇ ਸਾਂਪਲਾ ਸਾਹਿਬ ਵੱਲੋਂ ਬਹੁਤ ਸਾਰਿਆਂ ਨੂੰ ਖੁੱਲ੍ਹਾ ਸੱਦਾ, ਜਿੱਥੇ ਮੈਂ ਵੀ ਪਹੁੰਚ ਰਿਹਾ ਤੇ ਪੰਜਾਬ ਦੇ ਹੋਰ ਫਨਕਾਰ ਪਹੁੰਚ ਰਹੇ। ਆਓ ਸਾਰੇ ਰਲ ਕੇ ਧੀਆਂ ਦੀ ਲੋਹੜੀ ਮਨਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਮੈਂ ਮਾਸਟਰ ਸਲੀਮ ਤੇ ਸਾਡੇ ਬਹੁਤ ਹੀ ਪਿਆਰੇ ਤੇ ਸਾਡੇ ਰਿਸਪੈਕਟਡ ਵਿਜੇ ਸਾਂਪਲਾ ਜੀ ਤੇ ਆਸ਼ੂ ਸਾਂਪਲਾ ਜੀ ਵੱਲੋਂ ਇੱਕ ਬਹੁਤ ਹੀ ਖੂਬਸੂਰਤ ਕਦਮ ਉਠਾਇਆ ਜਾ ਰਿਹਾ ਜੀ। ਲੋਹੜੀ ਪਾਈ ਜਾ ਰਹੀ ਹੈ ਜੀ ਧੀਆਂ ਦੀ ਔਰ 10 ਤਰੀਕ ਨੂੰ, 10 ਜਨਵਰੀ ਨੂੰ ਦੁਸਹਿਰਾ ਗਰਾਊਂਡ, ਹਦੀਆਬਾਦ ਚੌਂਕ, ਫਗਵਾੜਾ ਵਿਖੇ, ਜਿੱਥੇ ਮੈਂ ਵੀ ਆ ਰਿਹਾ, ਹੋਰ ਬਹੁਤ ਅੱਛੇ ਅੱਛੇ ਕਲਾਕਾਰ ਆ ਰਹੇ ਨੇ। ਤੁਸੀਂ ਵੀ ਸਾਰੇ ਆਓ ਤੇ ਰਲ ਕੇ ਲੋਹੜੀ ਮਨਾਉਂਦੇ ਆਪਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਣਜੀਤ ਰਾਣਾ। ਸੋ ਭਾਰਤ ਗੌਰਵ ਵੱਲੋਂ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ 10 ਤਰੀਕ ਨੂੰ ਦੁਸਹਿਰਾ ਗਰਾਊਂਡ, ਹਦੀਆਬਾਦ, ਫਗਵਾੜਾ 'ਚ। ਤੇ ਬਹੁਤ ਬਹੁਤ ਮੁਬਾਰਕਬਾਦ ਸਾਬਕਾ ਕੇਂਦਰੀ ਮੰਤਰੀ ਆਦਰਨੀਯ ਵਿਜੇ ਸਾਂਪਲਾ ਜੀ, ਉਹਨਾਂ ਦੇ ਨਾਲ ਨਾਲ ਆਸ਼ੂ ਸਾਂਪਲਾ ਜੀ, ਭਾਜਪਾ ਆਗੂ, ਤੇ ਸਾਡੇ ਸ਼ਹਿਰ ਦਾ ਗੌਰਵ, ਸਾਡੇ ਸ਼ਹਿਰ ਦਾ ਮਾਣ ਓਮ ਪ੍ਰਕਾਸ਼ ਵੀਰ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ। ਦੋਸਤੋ, 10 ਜਨਵਰੀ ਦਿਨ ਬੁੱਧਵਾਰ ਨੂੰ ਹਦੀਆਬਾਦ ਸ਼ਹਿਰ ਦੁਸਹਿਰਾ ਗਰਾਊਂਡ ਦੇ ਵਿੱਚ ਧੀਆਂ ਦੀਆਂ ਲੋਹੜੀਆਂ ਪਾਈਆਂ ਜਾਣਗੀਆਂ ਔਰ ਸਾਡੇ ਐਕਸ ਕੇਂਦਰੀ ਮੰਤਰੀ ਜੀ ਔਰ ਐਕਸ ਚੇਅਰਮੈਨ ਸਾਹਿਬ, ਐਕਸ ਪੰਜਾਬ ਪ੍ਰਧਾਨ ਵਿਜੇ ਸਾਂਪਲਾ ਸਾਹਿਬ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਜਿਹੜਾ ਧੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਔਰ ਐਂਟਰਟੇਨਮੈਂਟ ਕਰਨ ਵਾਸਤੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਣ ਜਾ ਰਿਹਾ 10 ਜਨਵਰੀ ਨੂੰ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਧੀਆਂ ਦੇ ਲੋਹੜੀ ਦੇ ਪ੍ਰੋਗਰਾਮ ਦੇ ਉੱਤੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਮਿਲਦੇ ਹਾਂ ਦੁਸਹਿਰਾ ਗਰਾਊਂਡ ਦੇ ਵਿੱਚ ਹਦੀਆਬਾਦ।
ਉਧਰ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਦੱਸਿਆ ਕਿ ਭਾਰਤ ਗੌਰਵ ਵੱਲੋਂ ਧੀਆਂ ਦੀ ਲੋਹੜੀ ਦਾ ਜੋ ਸਮਾਗਮ 10 ਜਨਵਰੀ ਦਿਨ ਵੀਰਵਾਰ ਨੂੰ ਕਰਵਾਇਆ ਜਾ ਰਿਹਾ ਹੈ, ਉਹ ਦੂਸਰਾ ਸਮਾਗਮ ਹੈ ਤੇ ਇਸ ਵਿੱਚ ਜਿੱਥੇ ਨਵ ਜਨਮੀਆਂ ਧੀਆਂ ਨੂੰ ਗਿਫਟ ਦਿੱਤੇ ਜਾਣਗੇ, ਉੱਥੇ ਹੀ ਉਹਨਾਂ ਦੀਆਂ ਮਾਤਾਵਾਂ ਨੂੰ ਵੀ ਗਿਫਟ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਇਸ ਸਮਾਗਮ ਨੂੰ ਲੈ ਕੇ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਤੇ ਸਮੂਹ ਇਲਾਕਾ ਵਾਸੀ ਇਸ ਸਮਾਗਮ ਵਿੱਚ ਹੁੰਮ ਹੁਮਾ ਕੇ ਪਹੁੰਚਣ ਤੇ ਨਵ ਜਨਮੀਆਂ ਧੀਆਂ ਨੂੰ ਆਸ਼ੀਰਵਾਦ ਦੇਣ।
ਕੱਲ ਭਾਰਤ ਗੌਰਵ ਸੰਸਥਾ ਵੱਲੋਂ ਜਿਹੜੀ ਨਕੋਦਰ ਰੋਡ, ਜਿਹੜੀ ਹਦੀਆਬਾਦ ਵਿਖੇ ਜਿਹੜੀ ਦੁਸ਼ਹਿਰਾ ਗਰਾਊਂਡ ਤਲਾਅ ਦੇ ਵਿੱਚ, ਉੱਥੇ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਰੱਖਿਆ ਗਿਆ ਔਰ ਅਸੀਂ ਸਾਰੇ ਹੀ ਫਗਵਾੜਾ ਨਿਵਾਸੀਆਂ ਨੂੰ ਉੱਥੇ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਉਹ ਇੱਥੇ ਸ਼ਾਮਲ ਹੋ ਕੇ, ਇਹਦੇ ਵਿੱਚ ਸ਼ਾਮਲ ਹੋ ਕੇ ਜਿੱਥੇ ਉਹਨਾਂ ਧੀਆਂ ਦੇ ਲਈ ਅਸੀਂ ਵੀ ਜਿਹੜੀਆਂ ਦੁਆਵਾਂ ਕਰੀਏ, ਉਹਨਾਂ ਦੇ ਦੇਸ਼ ਦੇ ਭਵਿੱਖ ਦੇ ਲਈ ਦੁਆਵਾਂ ਕਰੀਏ ਔਰ ਉੱਥੇ ਜਿਹੜੀ ਮਰਦਾਂ ਤੇ ਮਹਿਲਾਵਾਂ ਦੇ ਵਿੱਚ ਜਿਹੜਾ ਆਇਆ ਵਿਤਕਰਾ, ਉਹਨੂੰ ਵੀ ਜਿਹੜਾ ਉਸ ਪਾੜੇ ਨੂੰ ਵੀ ਖਤਮ ਕਰੀਏ ਔਰ ਅਸੀਂ ਉਹਨਾਂ ਸਾਰਿਆਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਕੇ ਉਸ ਭਾਰਤ ਗੌਰਵ ਦੀ ਸੰਸਥਾ ਦੇ ਸਾਰੇ ਜਿਹੜੇ ਨੁਮਾਇੰਦੇ ਆ, ਉਹਨਾਂ ਦੀ ਵੀ ਅਸੀਂ ਹੌਸਲਾ ਅਫਜ਼ਾਈ ਕਰਾਂਗੇ ਤੇ ਉਹਨੂੰ ਹੋਰ ਸਮਾਜ ਦੀ ਸੇਵਾ ਦੇ ਲਈ ਉਤਸ਼ਾਹ ਮਿਲੇਗਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪੁੱਜ ਕੇ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਕਰੀਏ ਤੇ ਜਿਹੜੀਆਂ ਧੀਆਂ ਦੀ ਲੋਹੜੀ ਦੇ ਇਸ ਸੁਭਾਗਿਆ ਕਾਰਜ ਦੇ ਵਿੱਚ ਉਹਦੀ ਹੋਰ ਰੌਣਕ ਨੂੰ ਵਧਾਈਏ। ਬਹੁਤ ਬਹੁਤ ਧੰਨਵਾਦ।
ਭਾਰਤ ਗੌਰਵ ਵੱਲੋਂ ਸ਼੍ਰੀ ਵਿਜੇ ਸਾਂਪਲਾ ਜੀ ਦੀ ਸਰਪ੍ਰਸਤੀ ਦੇ ਹੇਠ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਤਾਂ ਜੋ ਜੋ ਮੁੰਡਿਆਂ ਦੇ ਅਧਿਕਾਰ ਸੀਗੇ ਉਹ ਕੁੜੀਆਂ ਨੂੰ ਵੀ ਅਧਿਕਾਰ ਮਿਲਣ, ਕੁੜੀਆਂ ਦਾ ਵੀ ਮਾਣ ਸਨਮਾਨ ਸਮਾਜ ਦੇ ਵਿੱਚ ਉਨਾ ਹੀ ਹੋਵੇ ਜਿੰਨਾ ਕੁ ਮੁੰਡਿਆਂ ਦਾ ਹੈ। ਜਿੰਨੀਆਂ ਖੁਸ਼ੀਆਂ ਅਸੀਂ ਮੁੰਡਾ ਜੰਮਣ ਤੇ ਮਨਾਉਂਦੇ ਹਾਂ, ਉਨੀਆਂ ਕੁੜੀਆਂ ਜੰਮਣ ਤੇ ਵੀ ਮਨਾਈਏ ਔਰ ਇੱਕ ਸਮਾਜ ਨੂੰ ਸੰਦੇਸ਼ ਦਈਏ। ਇਸੇ ਲਈ ਸ਼੍ਰੀ ਵਿਜੇ ਸਾਂਪਲਾ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। 10 ਤਰੀਕ ਨੂੰ ਕੱਲ੍ਹ ਬੁੱਧਵਾਰ ਦੁਸ਼ਹਿਰਾ ਗਰਾਊਂਡ ਹਦੀਆਬਾਦ ਚੌਂਕ ਦੇ ਵਿੱਚ ਇੱਕ ਬਹੁਤ ਹੀ ਵੱਡਾ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਇਸ ਪ੍ਰੋਗਰਾਮ ਦਾ ਹਿੱਸਾ ਬਣੋ ਔਰ ਬੱਚੀਆਂ ਨੂੰ ਆਸ਼ੀਰਵਾਦ ਦੇਣ ਲਈ ਸਾਰੇ ਹੀ ਦੁਸ਼ਹਿਰਾ ਗਰਾਊਂਡ ਵਿੱਚ ਇਕੱਠੇ ਹੋਈਏ, ਤਾਂ ਜੋ ਸਮਾਜ ਦੇ ਵਿੱਚ ਕੁੜੀਆਂ ਵੀ ਮੁੰਡਿਆਂ ਦੇ ਵਾਂਗ ਮੋਢੇ ਨਾਲ ਮੋਢਾ, ਕਦਮ ਨਾਲ ਕਦਮ ਮਿਲਾ ਕੇ, ਦਿਲ ਨਾਲ ਦਿਲ ਮਿਲਾ ਕੇ ਸਾਰੇ ਹੀ ਇਸ ਪ੍ਰੋਗਰਾਮ ਨੂੰ ਕਾਮਯਾਬ ਕਰੀਏ।